ਜੇਕਰ 90 ਦੇ ਦਹਾਕੇ ਦੇ ਵਿੱਚ ਤੁਸੀਂ ਵੀ ਸੁਪਰ ਹੀਰੋ ਯਾਨੀ ਕਿ ਸ਼ਕਤੀਮਾਨ ਦੇ ਫੈਨ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ ਹਾਂ, ਹੁਣ ਕਈ ਸਾਲਾਂ ਬਾਅਦ ਇੱਕ ਵਾਰ ਫਿਰ ਤੋਂ ਮੁਕੇਸ਼ ਖੰਨਾ, ਜੀ ਹਾਂ, ਅਦਾਕਾਰ ਮੁਕੇਸ਼ ਖੰਨਾ ਸ਼ਕਤੀਮਾਨ ਦੇ ਕਿਰਦਾਰ ਦੇ ਵਿੱਚ ਕਰ ਰਹੇ ਨੇ ਵਾਪਸੀ। ਸ਼ਕਤੀਮਾਨ 90 ਦੇ ਦਹਾਕੇ ਦੇ ਵਿੱਚ ਸਭ ਤੋਂ ਮਸ਼ਹੂਰ ਸ਼ੋਅ ਸੀ। ਇਸ ਦੌਰ ਦੇ ਵਿੱਚ ਸੁਪਰ ਹੀਰੋ ਸ਼ਕਤੀਮਾਨ ਨੇ ਬੱਚਿਆਂ ਦੇ ਦਿਲਾਂ ਤੇ ਰਾਜ ਕੀਤਾ। ਤੁਹਾਨੂੰ ਦੱਸ ਦਈਏ ਕਿ ਸ਼ਕਤੀਮਾਨ ਦਾ ਕਿਰਦਾਰ ਮਸ਼ਹੂਰ ਅਭਿਨੇਤਾ ਮੁਕੇਸ਼ ਖੰਨਾ ਨੇ ਨਿਭਾਇਆ ਸੀ। ਹੁਣ ਇਸ ਸੰਬੰਧੀ ਇੱਕ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਫੈਨਸ ਬੇਹੱਦ ਖੁਸ਼ ਨੇ। Mukesh Khanna starrer iconic show Shaktimaan 19 ਸਾਲਾਂ ਦੇ ਲੰਮੇ ਸਮੇਂ ਬਾਅਦ ਜਲਦ ਹੀ ਵਾਪਸੀ ਕਰ ਰਿਹਾ ਹੈ। ਇਸ ਐਲਾਨ ਤੋਂ ਬਾਅਦ ਬੱਚਿਆਂ ਸਮੇਤ ਵੱਡਿਆਂ ਵਿੱਚ ਉਤਸ਼ਾਹ ਵੱਧ ਗਿਆ ਹੈ। ਇਸ ਦੀ ਜਾਣਕਾਰੀ ਖੁਦ ਮੁਕੇਸ਼ ਖੰਨਾ ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀ ਹੈ। ਪੋਸਟ ਦੇ ਨਾਲ ਹੀ ਮੁਕੇਸ਼ ਖੰਨਾ ਨੇ ਕੈਪਸ਼ਨ ਵਿੱਚ ਲਿਖਿਆ, "ਹੁਣ ਉਹਨਾਂ ਦੀ ਵਾਪਸੀ ਦਾ ਸਮਾਂ ਆ ਗਿਆ ਹੈ। ਸਾਡਾ ਪਹਿਲਾ ਭਾਰਤੀ ਸੁਪਰ ਟੀਜ਼ਰ ਸੁਪਰ ਹੀਰੋ। ਹਾਂ, ਹਨੇਰਾ ਅਤੇ ਬੁਰਾਈ ਅੱਜ ਦੇ ਬੱਚਿਆਂ ਤੇ ਹਾਵੀ ਹੋ ਰਹੀ ਹੈ। ਹੁਣ ਉਹਨਾਂ ਦੀ ਵਾਪਸੀ ਦਾ ਸਮਾਂ ਆ ਗਿਆ ਹੈ। ਉਹ ਸੁਨੇਹਾ ਲੈ ਕੇ ਪਰਤ ਰਹੇ ਹੈ ਅੱਜ ਦੀ ਪੀੜ੍ਹੀ ਲਈ।" ਦੱਸ ਦਈਏ ਕਿ ਦੂਰਦਰਸ਼ਨ ਦੇ ਪ੍ਰਦਰਸ਼ਿਤ Mukesh Khanna starrer show Shaktimaan ਨੇ 1997 ਤੋਂ 2005 ਤੱਕ ਲੋਕਾਂ ਦਾ ਬਹੁਤ ਮਨੋਰੰਜਨ ਕੀਤਾ। ਇਸ ਦੇ 400 ਤੋਂ ਵੱਧ ਐਪੀਸੋਡ ਟੈਲੀਕਾਸਟ ਕੀਤੇ ਗਏ ਸਨ। ਹਾਲਾਂਕਿ ਹੁਣ ਸਾਲਾਂ ਬਾਅਦ ਇਹ ਸ਼ੋਅ ਫਿਰ ਤੋਂ ਪਰਦੇ ਤੇ ਲੋਕਾਂ ਦਾ ਮਨੋਰੰਜਨ ਕਰਦਾ ਨਜ਼ਰ ਆਵੇਗਾ, ਜਿਸ ਦਾ ਹਰ ਕੋਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਹੈ।